ਮਨੁੱਖ ਨੂੰ ਆਪਣਾ ਜਣਾਣਾ, ਆਪਣਾ ਗਣਾਣਾ, ਇਹ ਉਹਦੀ ਫਿਤਰਤ ਹੈ। ਮੈਂ ਹਾਂ ਕੁਛ, ਮੈਂ ਹਾਂ ਕੁਛ। ਇਹ ਜਣਾਣਾ, ਇਹ ਗਿਣਾਣਾ ਹੈਰਾਨਗੀ ਦੀ ਗੱਲ ਹੈ। ਸੇਵਕ ਤੇ ਸੇਵਾ ਕਰਨੀ, ਇਹ ਤੇ ਨਿਰਮਾਣਤਾ ਦੀ ਮੂਰਤੀ ਚੋਂ ਸੇਵਾ ਨਿਕਲਦੀ ਹੈ। ਪਰ ਮੈਂ ਦੇਖ ਕੇ ਹੈਰਾਨ ਹੁੰਦਾ, ਅਸੀਂ ਸੇਵਾਦਾਰ ਹਾਂ, ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ। ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ, ਇਹ ਮੈਂ ਇਤਨਾ ਹੀ ਕਹਿ ਸਕਦਾ ਇਸ ਵਕਤ, ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਭਣਾ। ਇਸ ਵਾਸਤੇ ਮੈਂ ਦੇਖਦਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ, ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ, ਉਲਟਾ ਹੀ ਕੰਮ ਕਰਨ ਲੱਗ ਜਾਂਦਾ, ਪੁੱਠੇ ਪੈ ਜਾਂਦੇ। ਨੀਚੋਂ ਨੀਚ ਸਦਾਵਣਾ, ਕੀੜੀ ਹੋਏ ਨਾ ਆਪ ਗਣਾਵੇ, gurmukh ਮਾਰਗ ਚੱਲਣਾ, ਇਕਤ ਖੁੱਡ ਸਹੰਸ ਸਮਾਵੇ। ਇੱਕ ਕੀੜੀ ਆਪਣੇ ਗੁਰੂ ਦੇ ਪਿੱਛੇ, ਮੁਖੀ ਦੇ ਪਿੱਛੇ ਚੱਲਦੀ ਹੈ। ਫਿਰ ਨਿੱਕੀ ਜਿਹੀਆਂ ਖੁੱਡ ਦੇ ਵਿੱਚ ਹਜ਼ਾਰਾਂ ਆ ਜਾਂਦੀਆਂ, ਪਿਆਰ ਨਾਲ ਰਹਿੰਦੀਆਂ। 16 ਕਮਰਿਆਂ ਦਾ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ, ਪਿਓ ਪੁੱਤਰ ਨਹੀਂ ਰਹਿ ਸਕਦੇ, ਸੱਸ ਤੇ ਨੂੰਹ ਨਹੀਂ ਰਹਿ ਸਕਦੇ। ਦੀਵਾਰ ਪਾਓ, ਵੰਡੀਆਂ ਕਰੋ। ਮਹਿਲ ਦੀ ਤਰ੍ਹਾਂ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ। ਮਹਿਲ ਨੂੰ ਮਾਂ ਮਕਾਨ ਹੈ, ਪਿਓ ਪੁੱਤਰ ਨਹੀਂ ਰਹਿ ਸਕਦੇ। ਮੈਂ ਦੇਖੇ ਨੇ ਬੁੱਢੇ ਮਾਂ ਬਾਪ ਰੁਲਦੇ, ਕਿਧਰੇ ਭਰਾ ਧੱਕੇ ਖਾਂਦੇ ਹੋਏ ਦੇਖੇ ਨੇ।